विधानसभा में जो बाबा की तरफ से बोला गया था शब्द जो बोले गए थे उसको लेकर क्या कार्रवाई देखो सच सच अटरिंग बाय पब्लिक रिप्रेजेंटेटिव नेवर वेलकम एंड लीडर ऑफ ऑपोजिशन हैजेंडर इज ऑन हिज बिहाफ ਸੋ ਦ ਮੈਟਰ ਇਸ ਕਲੋਜ਼ ਅੱਜ ਸਰ ਉਹ ਸਰ ਭਾਜਪਾ ਵੱਲੋਂ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਨਾਂ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਬੇਅਦਬ ਬਿੱਲ ਤੇ ਚਰਚਾ ਹੋਈ ਹੈ ਉਹਦੇ ਵਿੱਚ ਐਸੀ ਭਾਈਚਾਰ ਦੀ ਜਿਹੜਾ ਗੁਰੂ ਧਾਮ ਨੇ ਉਹਨਾਂ ਨੂੰ ਲੈ ਕੇ ਕੋਈ ਵੀ ਜ਼ਿਕਰ ਜਿਹੜਾ ਉਹਨਾਂ ਦਾ ਨਹੀਂ ਕੀਤਾ ਗਿਆ ਸੋ ਇਸ ਦੇ ਉੱਤੇ ਕੀ ਸਟੈਂਡ ਆ ਤੁਹਾਡਾ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ ਦੇਖੋ ਛੱਜ ਦਾ ਬੋਲੇ ਛਾਂੜਨੀ ਕੀ ਬੋਲੇ ਜਿਹੜੇ ਬੰਦੇ ਕਿਸੇ ਦਲਿਤ ਦੇ ਮੱਥਾ ਟੇਕਣ ਤੋਂ ਬਾਅਦ ਮੰਦਰ ਨੂੰ ਗੰਗਾ ਜਲ ਨਾਲ ਧੋਉਂਦੇ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਦੀ ਗੱਲ ਤੇ ਤਨਕੀਦ ਕਰਨਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਨੂੰ ਬਰਾਬਰ ਦਾ ਮਾਨਤਾ ਦੇ ਗਾ ਦਿੰਦੇ ਨੇ ਔਰ ਫਰਮਾਉਂਦੇ ਨੇ ਬੇਦਕਤੀਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਅਸੀਂ ਮੱਥਾ ਟੇਕਦੇ ਆ ਉਹਦੇ ਰਬਦਾਸ ਜੀ ਨੂੰ ਮੱਥਾ ਟੇਕਦੇ ਆ ਉਦੋਂ ਰਾਮਾਨੰਦ ਜੀ ਨੂੰ ਮੱਥਾ ਟੇਕਦੇ ਆ ਉਦੋਂ ਨਾਮਦੇਵ ਜੀ ਨੂੰ ਮੱਥਾ ਟੇਕਦੇ ਆ ਅਸੀਂ ਸਭ ਦਾ ਸਤਿਕਾਰ ਕਰਦੇ ਆਂ ਭਗਤ ਕਬੀਰ ਜੀ ਨੂੰ ਮੱਥਾ ਟੇਕਦੇ ਆਂ ਸਭ ਦਾ ਸਤਿਕਾਰ ਕਰਦੇ ਆਂ ਸੋ ਇਹ ਇਸ ਤਰ੍ਹਾਂ ਦੀ ਗੱਲਾਂ ਪੰਜਾਬ 'ਚ ਨਹੀਂ ਚੱਲਣੀਆਂ ਹੋਰ ਕਿਹਦੇ ਚਲਾ ਸਕਦੇ ਹੋ ਅੱਜ ਬਿਸ਼ਪ ਜੋ ਸੇਬਾਸਟੀਅਨ ਦੀ ਜਿਹੜੀ ਕੋਲ ਨੂੰ ਅੱਜ ਜ਼ਿੰਮੇਵਾਰੀ ਮਿਲ ਰਹੀ ਹੈ ਉਹਨਾਂ ਨੂੰ ਵਧਾਈ ਦੇਣ ਲਈ ਹੈ ਹਰਪ੍ਰੀਤ ਸਿੰਘ ਜੀ ਦਾ ਸੰਸਕਾਰ ਹੈ ਆਲਾ ਪੁੱਛਾਂਗੇ ਜਾਂ ਸੀਐਮ ਸਾਹਿਬ ਦਾ ਕੀ ਆਪੋ ਤੇ ਫਿਰ ਇਹ ਤਾਂ ਸੀਐਮ ਸਾਹਿਬ ਨੂੰ मालूम ਹੋਗਾ ਸੋ ਮੈਂਨੇ ਕੰਡੋਲੈਂਸ ਮੈਸੇਜ ਦੇ ਦਿੱਤੀ ਹੈ ਬਾਕੀ ਦੇਖਦੇ ਆਂ ਅਜਾ ਸੰਵੋਧਾ ਸਾਹਿਬ ਇਹ ਕੈਸਕੇਡ ਦੀ ਮੀਟਿੰਗ ਵੀ ਹੋਈ ਉਸ ਦੇ ਬਾਰੇ ਕੀ ਕਹਿਣਾ ਤੁਹਾਡਾ ਉਦੇ ਮੈਨੂੰ ਡਿਟੇਲ ਨਹੀਂ ਪਤਾ ਜੀ ਸਹੀ ਇਹ ਦਾਨ ਸਭਾ ਮੈਂ ਜੋ ਬਾਬਾ ਹੰਦੇਵੀ ਕੀ ਤਰਫ ਸੇ ਬੋਲਾ ਗਿਆ ਥਾ ਉਹ ਸ਼ਬਦ ਜੋ ਬੋਲੇ ਗਏ ਸੀ ਉਸ ਕੋ ਲੈ ਕੇ ਕੀ ਕਾਰਵਾਈ ਕੀਤੀ ਗਈ ਦੇਖੋ ਸੱਚ ਡਿਮਿਨਿਊਰ ਸੱਚ ਅਟਰਿੰਗ ਬਾਏ ਅ ਪਬਲਿਕ ਰਿਪਰੈਜ਼ੈਂਟੇਟਿਵ ਨੈਵਰ ਵੈਲਕਮ ਐਂਡ ਦ ਲੀਡਰ ਆਫ ਆਪੋਜੀਸ਼ਨ ਹੈਜ਼ ਟੈਂਡਰਡ ਇਜ਼ ਅਪੋਲੋਜੀ ਔਨ ਹਿਸ ਬਿਹੈਫ ਸੋ ਦ ਮੈਟਰ ਇਸ ਕਲੋਜ਼ ਅੱਜ ਸਰ ਦੋਸਾਂ ਭਾਜਪਾ ਵੱਲੋਂ ਨਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਜਿਹੜੇ ਵਿਅਦਵੀ ਬਿੱਲ ਤੇ ਚਰਚਾ ਹੋਈ ਹੈ ਉਹਦੇ ਵਿੱਚ ਐਸੀ ਭਾਈਚਾਰ ਦੀ ਜਿਹੜਾ ਗੁਰੂ ਧਾਮ ਨੇ ਉਹਨਾਂ ਨੂੰ ਲੈ ਕੇ ਕੋਈ ਵੀ ਜ਼ਿਕਰ ਜਿਹੜਾ ਉਹਨਾਂ ਦਾ ਨਹੀਂ ਕੀਤਾ ਗਿਆ ਸੋ ਇਸ ਦੇ ਉੱਤੇ ਕੀ ਸਟੈਂਡ ਆ ਤੁਹਾਡਾ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ ਦੇਖੋ ਛੱਜ ਦਾ ਬੋਲੇ ਛਾਣੜੀ ਕੀ ਬੋਲੇ ਜਿਹੜੇ ਬੰਦੇ ਕਿਸੇ ਦਲਿਤ ਦੇ ਮੱਥਾ ਟੇਕਣ ਤੋਂ ਬਾਅਦ ਮੰਦਰ ਨੂੰ ਗੰਗਾ ਜਲ ਨਾਲ ਧੋਉਂਦੇ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਦੀ ਗੱਲ ਤੇ تنਕੀਦ ਕਰਨਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਨੂੰ ਬਰਾਬਰ ਦਾ ਮਾਨਤਾ ਦਗਾ ਦਿੰਦੇ ਨੇ ਪਰ ਫਰਮਾਉਂਦੇ ਨੇ ਬੇਦਕਤੀਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਅਸੀਂ ਮੱਥਾ ਟੇਕਦੇ ਹਾਂ ਉਦੋਂ ਅਬਦਾਸ ਜੀ ਨੂੰ ਮੱਥਾ ਟੇਕਦੇ ਹਾਂ ਉਦੋਂ ਰਾਮਾਨੰਦ ਜੀ ਨੂੰ ਮੱਥਾ ਟੇਕਦੇ ਹਾਂ ਉਦੋਂ ਨਾਮਦੇਵ ਜੀ ਨੂੰ ਮੱਥਾ ਟੇਕਦੇ ਹਾਂ ਸੋ ਅਸੀਂ ਸਭ ਦਾ ਸਤਿਕਾਰ ਕਰਦੇ ਆ ਭਗਤ ਕਬੀਰ ਜੀ ਨੂੰ ਮੱਥਾ ਟੇਕਦੇ ਆ ਸਭ ਦਾ ਸਤਿਕਾਰ ਕਰਦੇ ਆ ਸੋ ਇਹ ਇਸ ਤਰ੍ਹਾਂ ਦੀ ਗੱਲ ਪੰਜਾਬ ਦੀ ਨਹੀਂ ਜਲਣੀ ਹੋਰ ਕਿਰੇ ਚਲਾ ਸਕਦੇ ਹੋ ਠੀਕ ਹੈ ਥੈਂਕ ਯੂ ਥੈਂਕ ਯੂ ਥੈਂਕ